ਸਮਾਰਟ ਵਾਚ ਤੇ ਹੈੱਡਫੋਨ ਦਿੱਤੇ ਜਾਣਗੇ, ਧੰਨਵਾਦ ਹੈ। ਪਰ ਸਾਹਮਣੇ ਕਬੱਡੀ ਜਵੰਦਾ ਫੈਮਿਲੀ ਦਾ ਵੀ ਧੰਨਵਾਦ ਹੈ, ਬੰਟੀ ਕਬੱਡੀ, ਵਿੱਕੀ ਆਲਮਗੀਰ, ਉਹਨਾਂ ਦਾ ਵੀ ਧੰਨਵਾਦ ਹੈ। ਪਰ ਇਧਰਲੇ ਪਾਸੇ ਕਹਿੰਦੇ ਨੌਜਵਾਨ ਸੁੱਖਾ ਘਲੋਟੀ ਵਾਲਾ ਜੱਫਾ ਲਾ ਪਾਊ ਜਾਂ ਨਹੀਂ? ਨਹੀਂ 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 ਨਹੀਂ, ਪੁਆਇੰਟ ਰੇਡਰ ਦਾ।
ਬੱਲੇ ਬੱਲੇ, ਤਪ ਬਾੜੇ ਵਾਲੀ ਤਪ ਫਿਰ ਬੱਲੇ ਬੱਲੇ ਕਰਾ ਗਿਆ ਹੈ। ਆ ਵੀ ਮੋਹਾਲੀ ਵਾਲੇ ਹੈ, ਤੈਨੂੰ ਚਾਰ ਉਡੀਕਦੇ ਹੈ। ਰਮਨ ਮੋਹਾਲੀ ਵਾਲਾ ਇਸ ਵੇਲੇ ਵੜ ਕੇ ਕਬੱਡੀ ਪਾ ਰਿਹਾ ਹੈ। ਸਿੰਘ ਸਪੋਰਟਸ ਕਲੱਬ ਪਿੰਡ ਸ਼ੰਕਰ ਦਾ ਕਬੱਡੀ ਕੱਪ ਹੈ, ਜਵੰਦੇ ਪਰਿਵਾਰ ਦੀ ਦੇਣ ਹੈ। ਮਨਦੀਪ ਜਵੰਦੇ ਹੋਣਾ ਨੇ, ਅਮਰਜੀਤ ਹੋਣਾ ਨੇ, ਹਰਪਿੰਦਰਜੀਤ ਹੋਣਾ ਨੇ, ਅਮਨ ਪੰਚ ਹੋਣਾ ਨੇ, ਅਮਰਪਾਲ ਹੋਣਾ ਨੇ ਇਹ ਕਬੱਡੀ ਕਰਾਈ ਹੈ।
ਆਹ ਰੈਡ ਆਹ ਰੇਡ ਉੱਤੇ ਗਿਆਰਾਂ ਸੌ ਰੁਪਿਆ ਰੇਡ ਉੱਤੇ ਜੈਲਦਾਰ ਫੈਮਿਲੀ ਵੱਲੋਂ ਗਿਆਰਾਂ ਸੌ ਆ ਰੇਡ ਦਾ ਜੈਲਦਾਰ ਫੈਮਿਲੀ ਵੱਲੋਂ ਜਵੰਦਾ ਸਾਹਿਬ ਪੌਦਾ ਕਰ ਦਿਓ।
ਲੱਕੀ ਕੈਨੇਡਾ, ਹਰਪ੍ਰੀਤ ਜਵੰਦਾ, ਵਰਿੰਦਰਪਾਲ ਜਵੰਦਾ।
ਸ਼ਰਨ ਮੋਹਾਲੀ ਵੱਲੋਂ ਦੋ ਸੌ ਰੁਪਿਆ ਆ ਰੇਡ ਦਾ ਰਮਨੇ ਦੇ ਲਈ ਦੋ ਸੌ ਦੇ ਮਾਣ।
ਲਓ ਅਗਲੀ ਕਬੱਡੀ ਮੈਦਾਨ ਵਿੱਚ ਫਿਰ ਪੈਣ ਜਾ ਰਹੀ ਹੈ। ਲੱਕੀ ਕੈਨੇਡਾ।